ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਜਿਹੜਾ ਹੀਨੀਅਸ ਕ੍ਰਾਈਮ ਹੈ ਤੇ ਗੈਂਗਸਟਰ ਟਾਈਪ ਕ੍ਰਾਈਮ ਹੈ, ਉਹਦੇ ਤੇ ਜ਼ੀਰੋ ਟੋਲਰੈਂਸ ਪਾਲਿਸੀ ਹੈ। ਉਹਦੇ ਤਹਿਤ ਤੁਹਾਨੂੰ ਯਾਦ ਹੋਣਾ ਕਿ 21-22 ਦੀ ਰਾਤ ਨੂੰ ਤੇ ਸਵੇਰ ਨੂੰ ਥਾਣਾ ਸਿਵਲ ਲਾਈਨ ਦੇ ਵਿੱਚ ਜਿਹੜਾ ਇਹ ਗਨ ਹਾਊਸ ਦੇ ਵਿੱਚ ਚੋਰੀ ਹੋ ਗਈ ਸੀ। ਬੜਾ ਸੈਂਸੇਸ਼ਨਲ ਕੇਸ ਸੀ ਔਰ ਬਹੁਤ ਸਾਰੇ ਲੋਕ ਇਸ ਗੱਲ ਨੂੰ ਇਹ ਕਹਿ ਰਹੇ ਸੀ ਬਾਰ-ਬਾਰ ਵੀ ਦੇਖੋ ਜੀ, ਇਹਦੇ 'ਚ ਕੋਈ ਕਲੂ ਨਹੀਂ ਹੈ, ਇਹਦੇ 'ਚ ਉਹ ਨਹੀਂ ਹੈ। ਉਹ ਆਪਣੀ ਜਗ੍ਹਾ ਠੀਕ ਸੀਗੇ, ਬਟ ਸਾਡਾ ਮੇਨ ਪ੍ਰੋਬਲਮ ਇਹ ਹੁੰਦੀ ਹੈ ਕਿ ਅਸੀਂ ਇਨਵੈਸਟੀਗੇਸ਼ਨ ਦਾ ਜੇ ਆਪਣੀ ਰਿਵੀਲ ਕਰ ਦਈਏ ਤਾਂ ਸਾਡੀ ਇਨਵੈਸਟੀਗੇਸ਼ਨ ਉੱਥੇ ਹੀ ਠੱਪ ਹੋ ਜਾਂਦੀ ਹੈ, ਗੱਲ ਮੁਲਜ਼ਮਾਂ ਤੱਕ ਪਹੁੰਚ ਜਾਂਦੀ ਹੈ। ਸੋ ਬਹੁਤ ਵੱਡੀ ਮੈਂ ਇਹਨੂੰ ਕਾਮਯਾਬੀ ਮੰਨਦਾ। ਇਹ ਬੜਾ ਸੈਂਸਿਟਿਵ ਤੇ ਸੈਂਸੇਸ਼ਨਲ ਕੇਸ ਸੀਗਾ। 12 ਵੈਪਨ ਚੋਰੀ ਹੋਏ ਸੀ ਇਹਦੇ 'ਚ, ਜਿਹਦੇ 'ਚ .12 ਬੋਰ ਦੀਆਂ ਜ਼ਿਆਦਾ ਗਨ ਸੀ, ਕੁਝ ਪੰਪ ਐਕਸ਼ਨ ਹੈ ਤੇ ਕੁਝ ਡਬਲ ਬੈਰਲ ਹੈਗੀਆਂ, ਨਾਲ ਕਾਰਤੂਸ ਸੀਗੇ ਔਰ ਕੁਝ ਕੈਸ਼ ਉੱਥੋਂ ਗਨ ਹਾਊਸ ਤੋਂ ਜਿਹੜਾ ਚੋਰੀ ਹੋਇਆ ਸੀਗਾ। ਇਹ 'ਚ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਸਾਡੇ ਸਪੈਸ਼ਲ ਟੀਮਾਂ ਬਣਾਈਆਂ ਗਈਆਂ। ਡੀਸੀਪੀ ਹਰਪ੍ਰੀਤ ਮੰਡੇਰ ਜੀ, ਡਾਕਟਰ ਪ੍ਰਗਿਆ ਜੈਨ ਜੀ, ਏਡੀਸੀਪੀ ਪ੍ਰਭਜੋਤ, ਏਸੀਪੀ ਵਰਿੰਦਰ ਖੋਸਾ ਔਰ ਸਾਡੇ ਜਿਹੜੇ ਸੀਆਈਏ ਦੇ ਇੰਚਾਰਜ ਨੇ ਵਨ ਦੇ ਅਮੋਲਕਦੀਪ ਇੰਸਪੈਕਟਰ ਸਾਹਿਬ ਤੇ ਉਹਨਾਂ ਦੀ ਟੀਮ ਔਰ ਐਸਐਚਓ ਸਿਵਲ ਲਾਈਨ ਜਸਬੀਰ ਸਿੰਘ ਵੀ, ਇਹ ਸਾਰੇ ਲੱਗੇ ਰਹੇ ਦਿਨ ਰਾਤ। ਕਾਫੀ ਜ਼ਿਆਦਾ ਟੀਮਾਂ ਅਸੀਂ ਇਹਦੇ ਤੇ ਬਣਾਈਆਂ ਔਰ ਬਾਰ-ਬਾਰ ਬਾਰ-ਬਾਰ ਇਸ ਕੇਸ ਨੂੰ ਅਸੀਂ ਫੋਲੋ ਕੀਤਾ। ਇਹ ਕੇਸ ਦੇ ਵਿੱਚ ਟਿਪੀਕਲ ਗੱਲ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਨ ਵਾਲੀ ਇਹ ਹੈ ਕਿ ਬੰਦੇ ਜੇਲ੍ਹ 'ਚ ਰਹਿ ਕੇ ਕਿੰਨੇ ਟ੍ਰੇਨਡ ਹੋ ਜਾਂਦੇ ਆ। ਤਾਂ ਹੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਇਨਵੈਸਟੀਗੇਸ਼ਨ ਦਾ ਪਾਰਟ ਜਿਹੜਾ ਉਹ ਬਹੁਤਾ ਆਪਾਂ ਪਬਲਿਕ ਵਿਊ 'ਚ ਨਾ ਲੈ ਕੇ ਆਈਏ। ਹੁਣ ਇਸ ਸਾਰੇ ਵਾਰਦਾਤ ਦੇ ਦੌਰਾਨ ਇਹਨਾਂ ਨੇ ਆਪਣੇ ਮੂੰਹ ਢਕੇ ਹੋਏ ਸੀਗੇ, ਗਲਵਜ਼ ਪਾਏ ਹੋਏ ਸੀ ਔਰ ਇਹ ਗੱਲ ਦਾ ਧਿਆਨ ਰੱਖਿਆ ਗਿਆ ਕਿ ਸੀਸੀਟੀਵੀ ਦੇ ਵਿੱਚ ਉਹ ਕਵਰ ਨਾ ਹੋਣ। ਸੋ ਜੋ ਮੁੱਢਲੀ ਪੁੱਛਗਿੱਛ ਤੋਂ ਇਹਨਾਂ ਦਾ ਪਤਾ ਲੱਗਿਆ ਕਿ ਇਹਨਾਂ ਨੇ ਪਹਿਲਾਂ ਰੈਕੀ ਕੀਤੀ ਇਹਦੀ ਔਰ ਉਸ ਤੋਂ ਬਾਅਦ ਇਹਨਾਂ ਨੇ ਇੱਕ ਰੂਟ ਬਣਾਇਆ ਮਨ ਦੇ ਵਿੱਚ, ਰੇਲਵੇ ਟਰੈਕ ਦੇ ਉੱਤੇ ਹੀ ਚੱਲਦੇ ਰਹੇ ਬੰਦੇ, ਸੋ that CCTV ਜਿਹੜੇ ਅਵੋਇਡ ਹੋ ਜਾਣ ਔਰ ਜਾ ਕੇ ਜਿੱਥੇ ਇਹਨਾਂ ਨੂੰ ਲੱਗਿਆ ਕਿ ਇੱਥੇ ਨਹੀਂ ਹੈ, ਉੱਥੇ ਇਹਨਾਂ ਨੇ ਡੰਪ ਕਰਕੇ ਵੈਪਨ ਆਪ ਹੋਰ ਇੱਕ ਵਹੀਕਲ ਦੇ ਉੱਤੇ ਚੜ੍ਹ ਕੇ ਜਿਹੜੀ ਪਬਲਿਕ ਟਰਾਂਸਪੋਰਟ ਤੋਂ ਉੱਥੋਂ ਨਿਕਲ ਗਏ, ਸੋ that police detect ਹੀ ਨਾ ਕਰ ਸਕੇ। ਔਰ ਬੜਾ ਡਿਫਿਕਲਟ ਕੇਸ ਸੀਗਾ। ਇਹਨੂੰ ਬਾਰ-ਬਾਰ ਬਾਰ-ਬਾਰ ਇਹਦੇ ਉੱਤੇ ਇਨਵੈਸਟੀਗੇਸ਼ਨ ਨੂੰ ਅਸੀਂ ਹਰ ਐਂਗਲ ਤੋਂ, ਹਰ ਪਹਿਲੂ ਤੋਂ ਦੇਖਿਆ ਔਰ ਜਿਹੜੀ ਟ੍ਰੈਡੀਸ਼ਨਲ ਪੁਲਿਸਿੰਗ ਹੈ, ਪੁਰਾਣੀ ਪੁਲਿਸਿੰਗ ਦਾ ਜਿਹੜੇ ਢੰਗ ਸੀ ਇਨਵੈਸਟੀਗੇਸ਼ਨ ਦੇ, ਉਹ ਵੀ ਸਾਰੇ ਨਾਲ ਅਸੀਂ ਯੂਜ਼ ਕੀਤੇ।
ਉਹਦੇ 'ਚ ਮੌਕਾ ਵਾਰਦਾਤ ਤੋਂ ਜਿੰਨੇ ਵੀ ਸਾਨੂੰ ਕਲੂ ਮਿਲੇ ਸੀ, ਚਾਹੇ ਉਹ ਬਲੱਡ ਹੈ, ਚਾਹੇ ਉਹ ਕੋਈ ਔਜ਼ਾਰ ਨੇ, ਉਹਨਾਂ ਨੂੰ ਵੀ ਅਸੀਂ ਕਦੇ ਨਜ਼ਰਅੰਦਾਜ਼ ਨਹੀਂ ਕੀਤਾ। ਉਹਦੇ 'ਚ ਸਾਰੀ ਜਦੋਂ ਇਹ ਕੜੀ ਜੋੜੀ, ਜਿੱਦਾਂ ਆਪਾਂ ਛੋਟੀ ਛੋਟੀਆਂ ਚੀਜ਼ਾਂ ਨਾਲ ਕੜੀ ਜੋੜ ਕੇ ਇੱਕ ਪਿਕਚਰ ਤਿਆਰ ਕਰਦੇ ਹਾਂ, ਉੱਦਾਂ ਤਿਆਰ ਕੀਤੀ। ਉਹਦੇ 'ਚ ਫਿਰ ਅਸੀਂ ਬੰਦੇ ਦੋਨੇ ਆਇਡੈਂਟੀਫਾਈ ਕਰਨ 'ਚ ਕਾਮਯਾਬ ਹੋਏ ਹਾਂ। ਔਰ ਤਕਰੀਬਨ ਅੱਜ 15 ਦਿਨ ਦੇ ਕਰੀਬ ਟਾਈਮ ਹੋ ਚੁੱਕਿਆ ਇਹ, ਕਿਉਂਕਿ ਪੈਸੇ ਵੀ ਮਿਲ ਗਏ ਤੇ ਵਾਰਦਾਤ ਵੀ ਵੱਡੀ ਸੀਗੀ। ਵੈਪਨ ਡੰਪ ਕਰਕੇ ਇੱਥੋਂ ਚੰਡੀਗੜ੍ਹ ਚਲੇ ਗਏ। ਚੰਡੀਗੜ੍ਹ ਤੋਂ ਬਾਅਦ ਪਾਣੀਪਤ, ਦਿੱਲੀ, ਯੂਪੀ, ਆਗਰਾ ਘੁੰਮਦੇ ਘੁੰਮਦੇ ਰਹੇ। ਐਲੈਂਟੇ ਮਾਲ ਚੰਡੀਗੜ੍ਹ ਤੋਂ ਸ਼ਾਪਿੰਗ ਵੀ ਕੀਤੀ, ਜੋ ਇਹਨਾਂ ਦੇ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ। ਇਹਨਾਂ ਨੂੰ ਲੱਗਿਆ ਕਿ ਇੱਥੇ ਜਦੋਂ ਪ੍ਰੈਸ਼ਰ ਘੱਟ ਜਾਏਗਾ ਫਿਰ ਕਰਾਂਗੇ, ਪਰ ਜਿਹੜੀ ਸਾਡੀਆਂ ਪੰਜਾਬ ਪੁਲਿਸ ਦੀਆਂ ਟੀਮਾਂ ਨੇ ਔਰ ਸਾਡੇ ਜਿਹੜੇ ਸਾਰੇ ਬਿਹਤਰੀਨ ਆਫੀਸਰਸ ਨੇ, ਅਸੀਂ ਬਿਲਕੁਲ ਦਿਨ ਰਾਤ ਇੱਕ ਕੀਤਾ ਰੱਖਿਆ ਔਰ ਸੁੱਤੇ ਵੀ ਨਹੀਂ ਕਈ ਆਫੀਸਰ ਵਿੱਚੋਂ। ਔਰ ਉੱਥੇ ਉਹਨੂੰ ਅਸੀਂ ਟਰੈਕ ਕਰਦੇ ਰਹੇ ਉਹਨਾਂ ਸਟੇਟਸ ਦੇ ਵਿੱਚ ਵੀ। ਅਲਟੀਮੇਟਲੀ ਜਦੋਂ ਅੰਮ੍ਰਿਤਸਰ ਆਏ ਤਾਂ ਮਕਬੂਲਪੁਰ ਏਰੀਆ ਤੋਂ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਔਰ ਮੈਂ ਇਹਦੇ 'ਚ ਜਿਹੜੀ ਰਿਕਵਰੀ ਹੈ ਉਹ ਹੈਗੀ ਆ ਟੋਟਲ ਡਬਲ ਬੈਰਲ ਗਨਸ ਹੈਗੀਆਂ 9, ਜਿਹਨੂੰ 12 ਬੋਰ ਕਹਿੰਦੇ, ਦੁਨਾਲੀ ਕਹਿੰਦੇ ਆ ਆਪਾਂ ਪੰਜਾਬੀ 'ਚ। ਪੰਪ ਐਕਸ਼ਨ ਹੈਗੀਆਂ 3। ਪੰਪ ਐਕਸ਼ਨ ਹੁੰਦੀਆਂ ਜਿਹਦੇ 'ਚ 5-6 ਰੌਂਦ ਇਕੱਠੇ ਪੈ ਜਾਂਦੇ ਔਰ ਉਹਨੂੰ ਪੰਪ ਕਰਕੇ ਇੱਕ ਸੈਮੀ ਆਟੋਮੈਟਿਕ ਟਾਈਪ 12 ਬੋਰ ਹੁੰਦੀ ਆ ਉਹ। ਕਾਰਤੂਸ ਤੇ ਪਟਾ 21 ਔਰ ਇੱਕ ਕਿਰਚ ਜਿਹੜੀ ਹੈ ਇਹ ਵੀ ਮਿਲੀ ਹੈ, ਇਹਨਾਂ ਤੋਂ ਨਕਦੀ ਕੁਛ ਮਿਲੀ ਹੈ, ਬਾਕੀ ਤਾਂ ਇਹ ਖਰਚ ਚੁੱਕੇ ਸੀ। ਔਰ ਉਹਨੇ ਕੁਛ ਸੋਨੇ ਦੀਆਂ ਆਪਣੀਆਂ ਨੱਤੀਆਂ ਵਗੈਰਾ ਬਣਵਾ ਲਈਆਂ ਸੀ, ਉਹ ਵੀ ਬਰਾਮਦ ਕੀਤੀਆਂ। ਔਰ ਇਹਦੇ 'ਚ ਇੱਕ ਹੋਰ ਇੰਟਰਸਟਿੰਗ ਗੱਲ ਆਈ ਹੈ ਕਿ ਚਲੋ ਜਿਹੜਾ ਇਹ ਵੈਪਨ ਤਾਂ ਇਹਨਾਂ ਨੇ ਸੋਚਿਆ ਸੀ ਕਿ ਬਹੁਤ ਕ੍ਰਿਮੀਨਲ ਵਰਲਡ ਦੇ ਵਿੱਚ ਅਸੀਂ ਚੰਗੇ ਭਾਅ ਤੇ ਉੱਤੇ ਵੇਚਾਂਗੇ, ਉਹ ਤਾਂ ਚਲੋ ਡਿਫਰੈਂਟ ਗੱਲ ਆ। ਜੇ ਇਹਨਾਂ ਦਾ ਕਿਸੇ ਕਨੈਕਸ਼ਨ ਉਹ ਅਸੀਂ ਇਨਵੈਸਟੀਗੇਟ ਕਰਨਾ ਬਾਕੀ ਹੈ, ਕਿਉਂਕਿ ਬੜੀ ਜਲਦੀ ਹੁਣੀ ਗ੍ਰਿਫਤਾਰੀ ਤੋਂ ਬਾਅਦ ਪ੍ਰੈਸ ਕਾਨਫਰੰਸ ਹੋ ਰਹੀ ਹੈ। ਇੱਕ ਗੱਲ ਹੋਰ ਵੀ ਆਈ, ਜਿਹੜੇ ਦੋ ਮੁਲਜ਼ਮ ਨੇ, ਇੱਕ ਅਜੀਤ ਏਲੀਅਸ ਗੋਲੂ, ਇਹ ਥਾਣਾ ਬੇਗਾਪੁਰ, ਉਨਾਓ ਡਿਸਟ੍ਰਿਕਟ, ਯੂਪੀ ਦਾ ਰਹਿਣ ਵਾਲਾ, 8ਵੀਂ ਪਾਸ ਹੈ, ਤਕਰੀਬਨ 19 ਕੁ ਸਾਲ ਦਾ ਹੈਗਾ, ਢਲਾਈ ਦਾ ਕੰਮ ਕਰ ਰਿਹਾ ਇੱਥੇ ਰਹਿ ਕੇ ਆਪਣੇ ਸੁਲਤਾਨਵਿੰਡ ਰੋਡ ਤੇ। ਔਰ ਮਨਦੀਪ ਕੁਮਾਰ ਥਾਣਾ ਘਰਿੰਡਾ ਦਾ ਰਹਿਣ ਵਾਲਾ, ਇਹ 20 ਸਾਲ ਦਾ ਹੈ ਤੇ 10ਵੀਂ ਪਾਸ ਹੈ, ਵੈਲਡਿੰਗ ਦਾ ਕੰਮ ਕਰ ਰਿਹਾ। ਇਹ ਦੋਨੋਂ ਬੰਦਿਆਂ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਨਾਲ ਇਹ ਕੰਮ ਕੀਤਾ। ਔਰ ਜਿਹੜਾ ਅਜੀਤ ਏਲੀਅਸ ਗੋਲੂ ਹੈ, ਇਹਨੇ ਇੱਕ ਇਹਦੀ ਕਿਸੇ ਲੜਕੀ ਨਾਲ ਗੱਲਬਾਤ ਸੀ, ਉਹਨੇ ਮੁੜ ਕੇ ਇਹ ਤੋਂ ਕੁਝ ਪੈਸੇ ਪੂਸੇ ਲਏ ਔਰ ਮੁੜ ਕੇ ਇਹਦਾ ਨੰਬਰ ਵਗੈਰਾ ਬਲੌਕ ਕਰਤਾ। ਇਹਦੇ ਮਨ 'ਚ ਇੱਕ ਇਹ ਵੀ ਗੱਲ ਆਈ ਵੀ ਹੁਣ ਮੇਰੇ ਕੋਲ ਇੰਨੇ ਵੈਪਨ ਨੇ ਤੇ ਉਹ ਪਾਣੀਪਤ ਦੀ ਰਹਿਣ ਵਾਲੀ ਸੀ ਲੜਕੀ, ਵੀ ਉਹਦਾ ਵੀ ਮੈਂ ਕੰਮ ਕਰਾਂ। ਅਜੀਤ ਗੋਲੂ ਦਾ ਜਿਹੜਾ ਬੈਕਗਰਾਉਂਡ ਹੈ ਉਹ ਮੁਕੱਦਮਾ ਨੰਬਰ 343 ਹੈਗਾ ਉਦੋਂ ਵੀ ਚੋਰੀ ਤੇ ਮਾਲ ਇੱਧਰ ਉੱਧਰ ਖੁਰਦ-ਬੁਰਦ ਕਰਨ ਦਾ ਥਾਣਾ ਬੀ ਡਿਵੀਜ਼ਨ ਅੰਮ੍ਰਿਤਸਰ ਦਾ ਹੈ, 30/10/23 ਦਾ। ਉਹਦੇ 'ਚ ਜ਼ਮਾਨਤ ਤੇ ਜਦੋਂ ਦਾ ਆਇਆ, ਉਹ ਤਕਰੀਬਨ ਹੈਗੀ ਹੈ ਇਹਦੀ ਤਰੀਕ ਕਦੋਂ ਆਇਆ ਜ਼ਮਾਨਤ ਤੇ? ਦਸੰਬਰ। ਦਸੰਬਰ 'ਚ ਜ਼ਮਾਨਤ ਤੇ ਆ ਗਿਆ, ਕਿਉਂਕਿ ਚੋਰੀ ਦੀ ਸੈਕਸ਼ਨ ਸੀਗੀ, ਕੋਈ ਜਲਦੀ ਜ਼ਮਾਨਤ ਹੋ ਗਈ ਇਹਦੀ। ਪਰ ਸਾਨੂੰ ਇਹ ਡਾਊਟ ਹੈ ਕਿ ਇਹਦੇ 'ਚ ਸਾਨੂੰ ਹੋਰ ਵੀ ਖੁਲਾਸੇ ਹੋਣਗੇ, ਕਿਉਂਕਿ ਐਡੀ ਵੱਡੀ ਵਾਰਦਾਤ ਔਰ ਇੰਨੇ ਵੱਡੇ ਵੈਪਨ ਲੈਣ ਦਾ ਮੰਤਵ ਇੰਨਾ ਈਜ਼ੀ ਨਹੀਂ ਹੋ ਸਕਦਾ। ਔਰ ਇਹਦੇ ਕੋਈ ਹੋਰ ਇਹਨਾਂ ਦੇ ਕਿਸੇ ਗੈਂਗਸਟਰ ਐਂਗਲ ਤੋਂ ਜਾਂ ਕ੍ਰਿਮੀਨਲ ਐਂਗਲ ਤੋਂ ਜਾਂ ਡਰੱਗ ਐਂਗਲ ਤੋਂ ਵੀ ਸਾਰੇ ਅਸੀਂ ਇਨਵੈਸਟੀਗੇਟ ਹਰੇਕ ਪਹਿਲੂ ਕਰਾਂਗੇ ਔਰ ਉਮੀਦ ਹੈ ਕਿ ਇਹਦੇ ਚੋਂ ਕਾਫੀ ਸਾਨੂੰ ਗੱਲਾਂ ਅੱਗੇ ਨਿਕਲਣਗੀਆਂ।
ਸਰ, ਇਸ ਤੋਂ ਪਹਿਲੇ ਵੀ ਇੱਕ ਵਾਰ ਦੀਵਾਰ ਤੋੜ ਕੇ ਇਹਨਾਂ ਨੇ ਸਾਰਾ ਕੁਝ ਕੀਤਾ, ਉੱਥੇ ਉਸ ਜਗ੍ਹਾ ਘਟਨਾ ਹੋਈ ਸੀ, ਉਹਦੇ ਬਾਰੇ।
ਹਾਂਜੀ, ਮੈਂ ਤੁਹਾਨੂੰ ਦੱਸਦਾ ਜੀ, ਪਹਿਲਾਂ ਇਹ ਮੰਦਿਰ ਦੇ ਬਾਹਰ ਆਪਣੇ ਰੱਖ ਕੇ ਆਏ, ਇੱਕ ਵਾਰ ਦੇਖਿਆ ਵੀ ਸਾਰੇ ਟਿਕ ਗਿਆ ਕੰਮ। ਉਸ ਤੋਂ ਬਾਅਦ ਇਹ ਉੱਪਰ ਚੜ੍ਹ ਕੇ ਇਹਨਾਂ ਨੇ ਨਾਲ ਦੀ ਦੁਕਾਨ ਦੇ ਉੱਤੇ ਜਿਹੜਾ ਜਿਹਨੂੰ ਕਹਿੰਦੇ ਆਪਾਂ ਸੰਨ ਲਾਈ। ਉਸ ਤੋਂ ਬਾਅਦ ਉੱਤਰ ਕੇ ਇਕੱਲਾ ਜਿਹੜਾ ਗੋਲੂ ਹੀ ਅੰਦਰ ਗਿਆ ਤੇ ਇਹਨੇ ਹੀ ਸਾਰੀ ਅੱਗੇ ਕਾਰਵਾਈ ਕੀਤੀ, ਦੂਜਾ ਮੁੰਡਾ ਪਿੱਛੇ ਰਿਹਾ। ਇਹ ਮਤਲਬ ਹਰ ਇੱਕ ਸਵਾਲ ਦਾ ਜਵਾਬ ਆਪਾਂ ਟਾਈਮ ਸਿਰ ਹੀ ਦੇ ਸਕਦੇ ਹਾਂ। ਮੇਰੀ ਤੁਹਾਨੂੰ ਇਹੀ ਰਿਕੁਐਸਟ ਹੈ ਕਿ ਇੰਨੀ ਜਲਦੀ ਪੁਲਿਸ ਕੋਲ ਜਾਦੂ ਦੀ ਛੜੀ ਨਹੀਂ ਵੀ ਸਾਰੀਆਂ ਗੱਲਾਂ ਦਾ ਜਵਾਬ ਐਸੇ ਪੀਸੀ 'ਚ ਆ ਜੇ। ਇਹ ਅਸੀਂ ਗੱਲ because ਇਹਨਾਂ ਤੇ ਪ੍ਰੈਸ਼ਰ ਬੜਾ ਸੀ ਕਿ ਇੰਨੇ ਵੈਪਨ ਅਸੀਂ ਲੁਕੋਏ ਹੋਏ ਹੈ, ਤਾਂ ਉਹ ਸਾਰੇ ਅਸੀਂ ਮਤਲਬ ਪਹਿਲਾਂ ਉਹਨਾਂ ਨੂੰ ਟਿਕਾਣੇ ਲਾ ਲਈਏ, ਫਿਰ ਉਸ ਤੋਂ ਬਾਅਦ ਇਹਨੂੰ ਲੱਗਿਆ ਸੀ, ਪਰ ਇਹਨਾਂ ਨੂੰ ਛੋਟਾ ਵੈਪਨ ਉੱਥੋਂ ਮਿਲਿਆ ਨਹੀਂ। ਇਹ ਉਹ ਯਾਰ ਇੱਕ ਜਿੱਥੋਂ ਬਰਾਮਦ ਕੀਤੇ ਆ, ਉਹ ਜਗ੍ਹਾ ਇੱਕ ਸੁੰਨਸਾਨ ਜਗ੍ਹਾ ਦੇ ਵਿੱਚ ਦੱਬੇ ਹੋਏ ਸੀ ਟੋਆ ਪੱਟ ਕੇ।